ਹਾਂਜੀ ਕਿਸਾਨ ਭਰਾਵੋ, ਅੱਜ ਲੈ ਕੇ ਆਇਆ ਤੁਹਾਡੇ ਲਈ Swaraj ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਖੜਾ ਜੀ, ਦੋ ਹਜ਼ਾਰ ਸਤਾਰਾਂ ਮਾਡਲ। ਇਹ ਟਰੈਕਟਰ ਬਾਰੇ ਵੀਡੀਓ ਵਿੱਚ ਫੁੱਲ ਜਾਣਕਾਰੀ ਦੇਵਾਂਗੇ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜਿਹੜੇ ਮੇਰੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਤੁਸੀਂ ਵੀ ਸਾਡੇ ਚੈਨਲ ਤੇ ਇਸ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਪੰਜ ਸੱਤ ਫੋਟੋਆਂ ਜਾਂ ਇੱਕ ਦੋ ਮਿੰਟ ਦੀ ਵੀਡੀਓ ਸਾਡੇ WhatsApp number ਛਿਆਨਵੇਂ ਚਾਰ ਸੌ ਛਿਆਹਠ ਛਿਆਹਠ ਦੋ ਸੌ ਛੇ 'ਤੇ ਪੂਰੀ ਫੁੱਲ ਜਾਣਕਾਰੀ ਨਾਲ ਭੇਜ ਦਿਓ, ਤੁਹਾਡੀ ਐਡ ਵੀ ਬਿਲਕੁਲ ਫ੍ਰੀ ਦੇ ਵਿੱਚ ਲਾ ਦਿੱਤੀ ਜਾਵੇਗੀ। ਹਾਂਜੀ, Swaraj ਅੱਠ ਸੌ ਪਚਵੰਜਾ ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ ਵਿਕਾਊ ਖੜ੍ਹਾ ਜੀ, ਏਰੀਆ ਭਦੌੜ, ਰੇਟ ਰੱਖਿਆ ਮਾਲਕ ਵੀਰ ਨੇ ਪੰਜ ਲੱਖ ਪਚਵੰਜਾ ਹਜ਼ਾਰ ਰੁਪਈਆ। ਪੰਜਾਬ ਨੰਬਰ ਟਰੈਕਟਰ ਹੈ, first owner. ਜੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਸੱਠ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਚੌਦਾਂ ਨੌ ਅਠਾਈ ਦੇ ਬੈਕ ਟਾਇਰ, ਸੱਤ ਪੰਜਾਹ ਸੋਲਾਂ ਦੇ ਅਗਲੇ ਟਾਇਰ, ਬਾਕੀ ਟਰੈਕਟਰ ਬਿਲਕੁਲ ਸਾਫ਼ ਸੁਥਰੀ ਹਾਲਤ ਦਾ ਹੈ। Power steering, double distributor, centre gear, Punjab number. ਰੰਗ ਪੇਂਟ ਦਾ ਦੇਖੀਏ ਤਾਂ ਸਾਰਾ ਟਰੈਕਟਰ ਓਰੀਜਨਲ ਹੈ, ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਲਿੰਕਾਂ ਦੇ ਬਿਲਕੁਲ ਨਾਲ ਦਾ ਰੰਗ ਹੈ, ਕੋਈ ਵੀ ਬੁਰਸ਼ ਤੱਕ ਨਹੀਂ ਲੱਗਿਆ ਹੋਇਆ, ਸਾਰਾ ਓਰੀਜਨਲ ਹੈ। ਡਿਮਾਂਡ ਰੱਖੀ ਹੈ ਮਾਲਕ ਵੀਰ ਨੇ ਪੰਜ ਲੱਖ ਪਚਵੰਜਾ ਹਜ਼ਾਰ ਰੁਪਈਆ। ਤੁਸੀਂ ਆ ਕੇ ਆਪਣੀ ਪੂਰੀ ਤਸੱਲੀ ਕਰਕੇ ਟਰੈਕਟਰ ਖਰੀਦ ਸਕਦੇ ਹੋ। ਰੇਟ ਕੋਈ ਵੀ ਫਿਕਸ ਨਹੀਂ ਹੁੰਦਾ, ਮੌਕੇ 'ਤੇ ਮਾਨਤਾਨ ਪੂਰਾ ਕਰਨਗੇ। ਜੇ ਕਿਸੇ ਮੇਰੇ ਵੀਰ ਦੇ ਸਮਝ ਵਿੱਚ ਆਉਂਦਾ ਹੋਵੇ ਤਾਂ ਇੱਕ ਵਾਰ ਮਾਲਕ ਵੀਰ ਨਾਲ ਕੰਟੈਕਟ ਜ਼ਰੂਰ ਕਰ ਲਿਓ। ਕੰਟੈਕਟ ਨੰਬਰ ਅਠਾਨਵੇਂ ਇੱਕ ਸੌ ਸਤਵੰਜਾ ਛਿਆਨਵੇਂ ਇੱਕ ਸੌ ਚੁਹੱਤਰ, ਅਠਾਨਵੇਂ ਇੱਕ ਸੌ ਸਤਵੰਜਾ ਛਿਆਨਵੇਂ ਇੱਕ ਸੌ ਚੁਹੱਤਰ। ਇਸ ਨੰਬਰ 'ਤੇ ਸੰਪਰਕ ਕਰਕੇ Swaraj ਅੱਠ ਸੌ ਪਚਵੰਜਾ ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ ਖਰੀਦ ਸਕਦੇ ਹੋ ਜੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਕਿਸੇ ਵੀ ਕਿਸਾਨ ਵੀਰ ਭਰਾ ਨੂੰ ਵੀ ਓਰੀਜਨਲ ਚੱਲੀ ਹੋਈ ਚੀਜ਼ ਮਿਲ ਸਕੇ। ਆਪਣੇ ਚੈਨਲ 'ਤੇ ਇਸ ਤਰ੍ਹਾਂ ਦੀ ਵੀਡੀਓ ਹਰ ਰੋਜ਼ ਆਉਂਦੀ ਰਹਿੰਦੀ ਹੈ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਧੰਨਵਾਦ ਜੀ।